ਪੀਰੀ ਦੇ ਮਾਲਕ ਜਿਵੇਂ ਪਾਤਸ਼ਾਹ ਸ੍ਰੀ ਗੁਰੂ ਹਰ ਗੋਬਿੰਦ ਸਾਹਿਬ ਜੀ ਦੇ ਵਿਆਪੂਰਵ ਸੰਬੰਧੀ ਗੁਰਦੁਆਰਾ ਸੇਰਾ ਸਾਹਿਬ ਸੁਲਤਾਨਪੁਰ ਲੋਧੀ ਤੋਂ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ ਜਿਸ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਉਤਸ਼ਾਹ ਦੇ ਨਾਲ ਸ਼ਮੂਲੀਅਤ ਕੀਤੀ ਅਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਅਤੇ ਪੰਜ ਪਿਆਰੀਆਂ ਦੀ ਅਗਵਾਈ ਹੇਠ ਨਗਰ ਕੀਰਤਨ ਜਕਾਰਿਆਂ ਦੀ ਗੂੰਜ ਵਿੱਚ ਗੁਰਦੁਆਰਾ ਸੇਰਾ ਸਾਹਿਬ ਤੋਂ ਆਰੰਭ ਹੋ ਕੇ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਗੁਰਦਾਸਪੁਰ ਬੋਲੀ ਸਾਹਿਬ ਦੱਲਾ ਵਿਖੇ ਸੰਪੂਰਨ ਹੋਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਤਨ ਸਿੰਘ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵਿਆਹਪੁਰਬ ਦੇ ਸਬੰਧ ਵਿੱਚ ਜੋ ਪਿਛਲੇ ਸਾਲ ਤੋਂ ਇਹ ਮਹਾਨ ਨਗਰ ਕੀਰਤਨ ਆਰੰਭ ਕੀਤੇ ਗਏ ਨੇ ਜੋ ਲੰਮੇ ਸਮੇਂ ਤੋਂ ਬਾਅਦ ਇਹ ਯੋਜਨਾ ਚੱਲ ਰਹੀ ਸੀ ਪਿਛਲੇ ਸਾਲ ਤੋਂ ਰੰਮਤਾ ਹੋਈ ਹੈ ਧੰਤਨ ਸਿੰਘ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜੋ 9 ਸਾਲ ਦੀ ਉਮਰ ਦੇ ਵਿੱਚ ਪਹਿਲੀ ਉਹਨਾਂ ਦੀ ਸ਼ਾਦੀ ਬਾਬਾ ਨਰਾਇਣ ਦਾਸ ਜੀ ਦੀ ਸੁਪੁੱਤਰੀ ਮਾਤਾ ਦਮੋਦਰੀ ਜੀ ਦੇ ਨਾਲ ਹੋਈ। ਤੋਂ ਇੱਥੇ ਆ ਕਰਕੇ ਜਿਹੜਾ ਅਖੀਰਲਾ ਪੜਾ ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਇੱਥੇ ਆ ਕੇ ਕੀਤਾ ਸੀ। ਤੋਂ ਇਥੋਂ ਹੀ ਸਤਿਗੁਰੂ ਪਾਤਸ਼ਾਹ ਦੀ ਬਰਾਤ ਦੀ ਤਿਆਰੀ ਕਰਕੇ ਜਿਵੇਂ ਗੁਰਦਰਾ ਬੌਲੀ ਸਾਹਿਬ ਡੱਲਾ ਸਾਹਿਬ ਵਿਖੇ ਪਹੁੰਚੀ ਤੋਂ ਇਸੇ ਤਰ੍ਹਾਂ ਹੀ ਉਸ ਉਸ ਪਰੰਪਰਾ ਦੇ ਅਨੁਸਾਰ ਹੀ ਸਾਰੀ ਸੰਗਤ ਨੇ ਇਹ ਸਾਰੀ ਸੰਗਤ ਸਮੂਹ ਜਥੇਬੰਦੀਆਂ ਦੇ ਯਤਨਾਂ ਦੇ ਸਦਕਾ ਇਹ ਨਗਰ ਕੀਰਤਨ ਆਰੰਭ ਕੀਤੇ ਗਏ ਨੇ। ਕਿ ਇਥੋਂ ਆਰੰਭ ਹੋ ਕਰਕੇ ਨਗਰ ਕੀਰਤਨ ਤੋ ਬਾਕਵਾ ਕਪੜਾਵਾਂ ਤੋਂ ਹੁੰਦਿਆ ਹੋਇਆ ਗੁਰਦੁਆਰਾ ਬੌਲੀ ਸਾਹਿਬ ਡੱਲਾ ਭਾਈ ਲਾਲੂ ਜੀ ਪ੍ਰਕਾਸ਼ ਸਥਾਨ ਅਤੇ ਗੁਰਦਰਾ ਮਾਤਾ ਦਿਮੋਦਰੀ ਜੀ ਸਥਾਨਾਂ ਤੇ ਪਹੁੰਚਣਾ ਹੈ ਸੱਚੇ ਪਾਤਸ਼ਾਹ ਜੀ ਦੀਆਂ ਇਹ ਮਹਾਨ ਜੜੀਆਂ ਖੁਸ਼ੀਆਂ ਨੇ ਉਹਨਾਂ ਦੀਆਂ ਯਾਦਾਂ ਨੂੰ ਤਾਜ਼ਾ ਕਰਦਿਆਂ ਹੋਇਆ ਤੇ ਸਾਰੀ ਸੰਗਤ ਦੇ ਵਿੱਚ ਮਹਾਨ ਭਾਰੀ ਉਤਸ਼ਾਹ ਹੈ ਨਗਰ ਕੀਰਤਨ ਦੀ ਪ੍ਰਾਰੰਭਤਾ ਹੋਈ ਹੈ ਜੀ ਤੋ ਇਹ ਸਤਗੁਰਾਂ ਦੇ 420 ਸਾਲਾ ਜਿਹੜਾ ਵਿਆਹਪੁਰਬ ਹੈ ਤੋ ਉਹਦੀ ਯਾਦ ਵਿੱਚ ਇਹ ਨਗਰ ਕੀਰਤਨ ਜਿਹੜੇ ਆਰੰਭ ਹੋਏ ਹਨ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਤ ਜਥੇਦਾਰ ਜਨੈਤ ਸਿੰਘ ਡੋਗਰਾ ਵਾਲਾ ਮੈਂਬਰ ਸ਼ਹੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਦਾ ਦੇ ਸਤਾਜ ਸਾਹਿਬ ਜੀ ਪ੍ਰੋਗਜਨ ਦੇ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਸੁਪੁੱਤਰ ਨੂੰ ਵਿਆਹਣ ਵਾਸਤੇ ਰਾਤ ਦਾ ਸੇ ਇਸ ਸਾਧੀ ਸੁਲਤਾਨ ਕੋ ਰੋਧੀ ਦੇ ਕੀਤਾ ਔਰ ਅਮਰਤ ਵੇਲੇ ਇਥੋਂ ਫੇਰਾ ਬੰਦੀ ਕਰਕੇ ਮਾਤਾ ਤੇ ਬੋਦਰੀ ਜੱਲਾ ਸਭ ਨੂੰ ਰਵਾਨਾ ਹੋਏ ਅੱਜ ਉਸੇ ਹੀ ਪ੍ਰਸੰਨ ਚੱਗੇ ਵਧਾਉਦੇ ਹੋਏ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਵਿਆਹ ਪਰਪ ਦੀ ਤਿਆਰੀ ਹੋ ਚੁੱਕੀ ਹੈ ਔਰ ਬਰਾਤ ਦੇ ਰੂਪ ਵਿੱਚ ਨਗਰ ਕੀਰਤਨ ਲੈ ਕੇ ਅਸੀਂ ਜਾ ਰਹੇ ਹਾਂ ਉਦੋਂ ਦਾ ਡੱਲਾ ਸਾਹਿਬ ਮਾਤਾ ਤੇ ਬੋਦਰੀ ਜੀ ਦੀ ਨਾਲ ਅੱਜ ਵਿਆਹ ਪੁਰਵ ਦੇ ਉੱਤੇ ਰਸਮਾਂ ਹੋਣੀਆਂ ਹਨ ਅੱਜ ਇਸ ਵਿਆਹ ਪੁਰਵ ਦੀਆਂ ਮਾਸੂਮ ਸੰਤਾਨ ਨੂੰ ਲੱਖ ਲੱਖ ਵਾਰ ਵਧਾਈ ਪੇਸ਼ ਕਰਨਾ ਸਾਡੇ ਬਹੁਤ ਹੀ ਸਤਿਕਾਰਯੋਗ ਮੈਨੇਜਰ ਗਰਬਖ ਸਿੰਘ ਜੀ ਜਿਨ੍ਹਾਂ ਦੀ ਅਗਵਾਈ ਚ ਜਿਹੜੇ ਆਪ ਇਸ ਕੰਮ ਦੀ ਨਿਗਰਾਨੀ ਕਰ ਰਹੇ ਨੇ ਬਹੁਤ ਸੱਚੇ ਢੰਗ ਨਾਲ ਇੱਥੋਂ ਵਿਆਹ ਪੁਰਵ ਦੀਆਂ ਤਿਆਰੀਆਂ ਕੀਤੀਆਂ ਗਈਆਂ ਔਰ ਅੱਜ ਵਾਹ ਗੁਰਜੀਤੀ ਪਤੇ ਅੱਜ ਪੰਜ ਪਿਆਲੇ ਪੰਜ ਪੀਰ ਛੱਟਮ ਪੀਰ ਬੈਠਾ ਗੁਰਪਾਰੀ ਅਰਜਨ ਕਾਇਆ ਪਲਟਕਾ ਮੂਰਤ ਹਰਗੋਬਿੰਦ ਸਵਾਰੀ ਤੰਤਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਵਿਆਹ ਗੁਰਪੁਰਬ ਹੈ ਇਸ ਸਥਾਨ ਤੋਂ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਆਪਣੇ ਸੁਪੁੱਤਰ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਜਦੋਂ 9 ਸਾਲ ਦੀ ਉਹਨਾਂ ਦੀ ਅਵਸਥਾ ਸੀ ਇਸ ਥਾਂ ਤੋਂ ਸੇਰੇ ਲਾ ਕੇ ਤੇ ਗੁਰਦੁਆਰਾ ਬੌਲੀ ਸਾਹਿਬ ਡੱਲਾ ਜਿੱਥੇ ਹੈ ਉੱਥੇ ਮਰਾਤ ਗਈ ਤੇ ਉੱਥੇ ਸਤਬਲੂ ਜੀ ਦੇ ਆਨੰਦ ਕਾਰਜ ਹੋਏ ਉਸ ਰਸਮ ਨੂੰ ਉਸ ਯਾਦ ਨੂੰ ਤਾਜ਼ਾ ਕਰਦਿਆ ਅੱਜ ਪੰਜਾਂ ਪਿਆਰਿਆਂ ਦੀ ਅਗਵਾਈ ਸਹਿਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਇਹ ਮਹਾਨ ਨਗਰ ਕੀਰਤਨ ਜਿਹੜਾ ਹੈ ਗੁਰਦੁਆਰਾ ਸੇੜਾ ਸਾਹਿਬ ਤੋਂ ਆਰੰਭ ਹੋਣ ਜਾ ਰਿਹਾ ਹੈ ਜਿਹੜਾ ਵੱਖ-ਵੱਖ ਪੜਾਵਾਂ ਤਾਂ ਹੁੰਦਾ ਹੋਇਆ ਗੁਰਦੁਆਰਾ ਬੌਰੀ ਸਾਹਿਬ ਡੱਲਾ ਵਿਖੇ ਜਾ ਕੇ ਸੁਪਨ ਹੋਵੇਗਾ ਮੈਂ ਸਰਮਤ ਨਾਨਕ ਨਾਮ ਲੇਵਾ ਸੰਗਤਾਂ ਨੂੰ ਤਨ ਤਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇਸ ਵਿਆਹ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ